ਪਰਮ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ Shiromani Akali Dal, ਉਹਨਾਂ ਦੇ ਨਾਲ ਸਾਡੇ ਮਾਝੇ ਦੇ ਜਰਨੈਲ, ਦਿਲਾਂ ਦੀ ਧੜਕਣ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਉਹਨਾਂ ਦੇ ਨਾਲ ਸਾਡੇ ਰਣੀਕੇ ਸਾਹਿਬ, ਸਾਡੇ ਵੀਰ ਛੋਟੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਔਰ ਮੇਰਾ ਵੀਰ ਸਰਦਾਰ ਗੁਰਦੀਪ ਸਿੰਘ ਜੀ ਖਹਿੜਾ ਤੇ ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੰਚਾਰਜ ਸਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਮਾਂ ਵੀ ਖਰਾਬ ਹੋ ਗਿਆ, ਪ੍ਰਧਾਨ ਸਾਹਿਬ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਇੱਕ ਇੱਕ ਕਹਾਵਤ ਆ ਸਾਡੀ ਪੁਰਾਣੀ ਇਤਿਹਾਸ ਦੀ ਕਿ ਸੱਚ ਨੂੰ ਹਮੇਸ਼ਾ ਫਾਂਸੀ ਲੱਗਣਾ ਪੈਂਦਾ। ਜਿਹੜੇ ਅੱਜ ਬੋਲ ਸਰਦਾਰ ਗੁਰਦੀਪ ਸਿੰਘ ਖਹਿੜਾ ਇਸ ਇੱਥੋਂ ਸਟੇਜ ਤੋਂ ਬੋਲ ਕੇ ਗਏ ਆ, ਉਹ ਉਹਨਾਂ ਦੇ ਦਿਲ ਦੇ ਅੰਦਰੋਂ ਜੋ ਉਹਨੇ ਚੌਂਤੀ ਸਾਲ, ਤੇਤੀ ਸਾਲ ਪੂਰੇ ਹੋ ਕੇ ਚੌਂਤੀਵਾਂ ਸਾਲ ਹੋ ਗਿਆ, ਉਹ ਉਹਨਾਂ ਨੇ ਅੱਜ ਇਸ ਸਟੇਜ ਤੋਂ ਤੁਹਾਡੇ ਨਾਲ ਸਾਂਝੇ ਕੀਤੇ ਆ। ਮੈਂ ਦਾਦ ਦਿੰਨਾ, ਚੌਂਤੀਆਂ ਸਾਲਾਂ 'ਚ ਬੰਦਾ ਖੁੰਢਾ ਹੋ ਜਾਂਦਾ, ਪਰ ਇਹ ਸਾਡਾ ਵੀਰ ਅੱਜ ਵੀ ਜਿਹੜਾ ਆ ਉਹ ਸੱਚ ਦੀ ਤਰਜਮਾਨੀ ਕਰਦਾ ਤੇ ਸਾਡਾ ਵੀ ਫਰਜ਼ ਬਣਦਾ ਕਿ ਜੇ ਇੰਨਾ ਸੱਚ ਜੋ ਹਕੀਕਤ ਆ ਉਹ ਬੋਲਦੇ ਤਾਂ ਆਪਾਂ ਨਾਲ ਵੀ ਖੜੇ ਹੋਈਏ। ਕਈ ਵਾਰੀ ਅਸੀਂ ਬੌਨੇ ਹੋ ਜਾਂਦੇ ਆ, ਕਈ ਵਾਰੀ ਇੱਥੇ ਤਾਂ ਜੈਕਾਰੇ ਛੱਡ ਜਾਂਦੇ ਆ, ਪਰ ਪਿੱਛੇ ਮੁੜ ਅਸੀਂ ਪਿੱਛਾ ਨਹੀਂ ਦੇਖਦੇ। ਇਹ ਵੀ ਯਕੀਨ ਦਿਵਾਓ ਕਿ ਅਸੀਂ ਸਰਦਾਰ ਗੁਰਦੀਪ ਸਿੰਘ ਖਹਿੜਾ ਸਮੁੱਚੇ ਤੌਰ ਤੇ ਸਾਰੇ ਬੰਦੀ ਸਿੰਘਾਂ ਦੇ ਨਾਲ ਖੜੇ ਆ। ਜੇ ਤਾਂ ਆਪਾਂ ਇਸ ਗੱਲ ਤੇ ਖੜੇ ਆ ਤੇ ਖੜੇ ਰਹਿਣਾ, ਤੇ ਫਿਰ ਮੰਜ਼ਿਲ ਵੀ ਤੁਹਾਨੂੰ ਮਿਲ ਜਾਊਗੀ। ਸੋ ਮੈਂ ਲੰਬਾ ਨਹੀਂ ਬੋਲਣਾ, ਦੋ ਗੱਲਾਂ ਕਰਕੇ ਤੁਹਾਤੋਂ ਖਿਮਾ ਲਵਾਂ। ਪਹਿਲਾਂ ਇੱਕ ਕਮੇਟੀ ਅਕਾਲ ਤਖਤ ਵੱਲੋਂ ਬਣੀ ਸੀ ਗਿਆਰਾਂ ਮੈਂਬਰੀ, ਜਿਸ ਗਿਆਰਾਂ ਮੈਂਬਰੀ ਦੀ ਇੱਕੋ ਮੀਟਿੰਗ ਹੋਈ ਜਿਹਦੇ ਵਿੱਚ ਛੇਕ ਕੀਤਾ ਭਾਈ ਬਲਜੀਤ ਸਿੰਘ ਦਾਦੂਵਾਲ ਨੇ, ਦੂਜਾ ਛੇਕ ਕੀਤਾ ਸਰਦਾਰ ਹਰਮੀਤ ਸਿੰਘ ਕਾਲਕਾ ਨੇ, ਤੀਜਾ ਛੇਕ ਫੇਰ ਪ੍ਰਧਾਨ Shiromani Akali Dal ਅੰਮ੍ਰਿਤਸਰ ਨੇ। ਉਸ ਕਮੇਟੀ ਦੀ ਮੀਟਿੰਗ ਤੋਂ ਬਾਅਦ ਉਹ ਸਾਰੀ ਕਮੇਟੀ ਨੂੰ ਖੇਰੂ ਖੇਰੂ ਕੀਤਾ, ਪੰਥ ਖਾਲਸਾ ਸਾਰਾ ਜਾਣਦਾ ਆ। ਪਿਛਲੇ ਦਿਨਾਂ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ। ਉਸ ਪੰਜ ਮੈਂਬਰੀ ਕਮੇਟੀ ਨੇ ਪ੍ਰੋਗਰਾਮ ਵੀ ਉਲੀਕਿਆ ਕਿ ਦਿੱਲੀ ਨੂੰ ਕੂਚ ਕਰੀਏ, ਬਹੁਤ ਵੱਡਾ ਰਿਸਪਾਂਸ ਵੀ ਮਿਲਿਆ। ਪਰ ਉਸ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਇੱਕ ਦਿੱਲੀ ਦਾ ਜਸੂਸ, ਉਹਨੇ ਐਸਾ ਝੂਠ ਫਰੇਬ ਸ਼ੁਰੂ ਕੀਤਾ, ਪਤਾ ਸੀ ਪਈ ਲੋਕਾਂ ਨੇ Punjab ਦਿਆਂ ਨੇ ਹੜ੍ਹ ਵਾਂਗ ਦਿੱਲੀ ਪਹੁੰਚਣਾ, ਉਹਨੇ ਰਾਤੋਂ ਰਾਤ ਚਾਲ ਚੱਲ ਕੇ ਉਹਨਾਂ ਦਾ ਜਸੂਸ ਬਣ ਕੇ, ਉਹਨਾਂ ਦਾ ਏਜੰਟ ਬਣ ਕੇ ਉਹ ਪੰਜ ਮੈਂਬਰੀ ਕਮੇਟੀ ਦਾ ਵੀ ਭੋਗ ਪਾਇਆ। ਸੋ ਤੁਸੀਂ ਜੇ ਤਕੜੇ ਆ ਤਾਈਓ ਪ੍ਰੋਗਰਾਮ ਕੌਮ ਦੇ ਫਿਰ ਦਿੱਤੇ ਜਾਣੇ। ਮੈਂ ਇੱਕ ਗੱਲ ਨਾਲ ਸਹਿਮਤ ਹਾਂ ਮਜੀਠੀਆ ਸਾਹਿਬ ਦੀ ਨਾਲ। ਹੁਣ ਸਰਕਾਰਾਂ ਦੇ ਸੁਪਨੇ ਛੱਡੋ, ਹੁਣ ਪੰਥ ਪ੍ਰਗਟ ਕਰੀਏ ਜਿਹੜਾ ਇਸ ਧਰਤੀ ਦੇ ਉੱਤੇ ਸਤਿਗੁਰੂ ਜੀ ਨੇ ਦੱਸਿਆ ਸੀ। ਉਹ ਕਿਹੜਾ ਪੰਥ ਸੀ? ਦੇਖੋ, ਸਿੱਖ ਦੀ ਤੇ ਗੁਰੂ ਦੀ ਪ੍ਰੀਤ ਸਿੱਖ ਥੱਕ ਗਿਆ ਘੁੰਮ ਘੁੰਮ ਕੇ, ਜਿੱਲੇ ਅਖੀਰ ਵੇਲੇ ਗੁਰੂ ਸਾਹਿਬ ਦੇ ਸਨਮੁਖ ਹੋਇਆ ਤੇ ਸਤਿਗੁਰੂ ਜੀ ਨੂੰ ਪਤਾ ਸੀ ਵੀ ਸਿੱਖ ਦੀ ਪ੍ਰਤੀਤ ਆ। ਸਿੱਖ ਨੇ ਜਿੱਲੇ ਪੰਜ ਮੋਹਰਾਂ ਮੋਹਰੇ ਰੱਖੀਆਂ ਤੇ ਸਤਿਗੁਰੂ ਜੀ ਨੇ ਕਿਹਾ, ਭਾਈ ਮੱਖਣ ਸ਼ਾਹ, ਪੰਜ ਸੌ ਸੁੱਖ ਕੇ ਤੇ ਪੰਜ ਰੱਖੀਆਂ। ਦਿਲ ਨੂੰ ਧਰਵਾਸ ਆਇਆ ਕਿਉਂਕਿ ਥੱਕ ਗਿਆ ਸੀ ਸਵੇਰ ਦਾ ਝੂਠ ਝੂਠ ਦੀਆਂ ਦੁਕਾਨਦਾਰੀਆਂ ਤੇ। ਤੇ ਸਤਿਗੁਰੂ ਜੀ ਨੂੰ ਜਿੱਲੇ ਕਿਹਾ, ਸਤਿਗੁਰੂ ਜੀ ਕੋਈ ਸੱਚ ਦੱਸੋ, ਜਿੱਲੇ ਮੌਰ ਤੋਂ ਸਤਿਗੁਰੂ ਜੀ ਨੇ ਪਰਨਾ ਚੱਕਿਆ, ਉਹ ਮੱਖਣ ਸ਼ਾਹ ਲਵਾਣੇ ਦੀ ਬੇੜੀ ਨੂੰ ਪਾਰ ਲਾਉਣ ਵਾਲੇ ਸਤਿਗੁਰਾਂ ਦੇ ਉਸ ਮੌਰ ਦੇ ਉੱਤੇ ਜ਼ਖਮ ਸੀ। ਅੱਜ ਵੀ ਬਹੁਤ ਝੂਠ ਬੋਲਦੇ ਆ ਤੇ ਸਾਨੂੰ ਚੰਗੇ ਵੀ ਲੱਗਦੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਧਰਤੀ ਤੇ ਲੰਬਾ ਅਰਸਾ ਆਪਣਾ ਜ਼ਿੰਦਗੀ ਦਾ, ਜਿੰਨੀ ਜ਼ਿੰਦਗੀ ਉਹ ਤੋਂ ਲਾ ਲਓ ਅੱਧਾ ਅਰਸਾ ਇਸ ਧਰਤੀ ਤੇ ਬਿਤਾਇਆ ਤੇ ਸੱਚ ਪ੍ਰਗਟ ਕੀਤਾ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਜਿਸਲੇ ਜੋਤੀ ਜੋਤ ਸਮਾਏ ਤੇ ਸਤਿਗੁਰਾਂ ਨੇ ਫਿਰ ਉੱਥੋਂ ਇਹ ਹੋਕਾ ਦਿੱਤਾ ਸੀ ਕਿ ਬਾਬਾ ਬਕਾਲੇ ਤੇ ਭਾਈ ਮੱਖਣ ਸਿੰਘ ਲਵਾਣਾ, ਉਹਦੀ ਪ੍ਰੀਤ ਨਿਭ ਗਈ। ਮੈਂ ਤੁਹਾਨੂੰ ਬੇਨਤੀ ਕਰਦਾ, ਇਸ ਧਰਤੀ ਨੂੰ ਨਮਸਕਾਰ ਆ। ਇਸ ਧਰਤੀ ਤੇ ਜਿਹੜਾ ਵੀ ਆਉਂਦਾ ਭੋਰਾ ਸਾਹਿਬ, ਜਿਹੜੀ ਵੀ ਸੁੱਖਣਾ ਸੁੱਖਦਾ ਉਹ ਸਤਿਗੁਰੂ ਜੀ ਪੂਰੀ ਕਰਦੇ ਆ। ਸੋ ਬੰਦੀ ਸਿੰਘਾਂ ਦਾ ਮੁੱਦਾ ਮੇਰੇ ਵੀਰ ਨੇ ਬੜੇ ਜ਼ੋਰ ਨਾਲ ਚੱਕਿਆ ਤੇ ਬਣਦਾ ਵੀ ਆ। ਮੈਂ ਪਿਛਲੇ ਦਿਨੀ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਨਾਲ ਮੀਟਿੰਗ ਵੀ ਕਰਕੇ ਆਇਆ ਤੇ ਮੈਂ ਕਈ ਵਾਰੀ ਲਾਚਾਰ ਹੋ ਜਾਂਦਾ ਮੋਹਰੇ, ਜਿੰਨਾ ਸੱਚ ਉਹ ਕਹਿੰਦੇ ਆ, ਉਹ ਕਹਿੰਦੇ ਮੈਨੂੰ ਵੀ ਤੀਹਵਾਂ ਸਾਲ ਸ਼ੁਰੂ ਹੋ ਗਿਆ, ਅਠਾਰਾਂ ਸਾਲ ਫਾਂਸੀ ਦੀ ਚੱਕੀ 'ਚ ਹੋ ਗਏ। ਯਾਰੋ ਕਿਹੜੀ ਸਰਕਾਰ, ਆਪਾਂ ਤਾਂ ਬੌਨੇ ਹੁੰਨੇ, ਕੋਈ ਬੋਲਦੇ ਨਹੀਂ, ਪਿੱਛੇ ਸਵਾਲ ਹੀ ਨਹੀਂ ਪੈਦਾ ਕਰਦੇ, ਸੋਸ਼ਲ ਮੀਡੀਆ ਤੇ ਨਹੀਂ ਬੋਲਦੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਵਿੰਦਰਪਾਲ ਭੁੱਲਰ, ਭਾਈ ਗੁਰਦੀਪ ਸਿੰਘ ਖਹਿੜਾ ਚੌਂਤੀ ਸਾਲ, ਤੀਹ ਸਾਲ, ਉਨੱਤੀ ਸਾਲ ਕਿਹੜੀ ਪ੍ਰੀਖਿਆ ਲੈ ਰਹੇ ਆ, ਕਿਹੜੇ ਸਬਰ ਦਾ ਤੁਸੀਂ ਸਾਡਾ ਇਮਤਿਹਾਨ ਲੈ ਰਹੇ ਆ? ਜੇ ਕੌਮ ਤਕੜੀ ਹੋ ਲੀਡਰ ਤਕੜੇ ਹੋ ਜਾਂਦੇ, ਜੇ ਕੌਮ ਹੀ ਸੌਂ ਜਾਏ ਫਿਰ ਸੱਚ ਭਾਈ ਗੁਰਦੀਪ ਸਿੰਘ ਖਹਿੜੇ ਦਾ ਮੈਲਾ ਨਾ ਹੋ ਜਾਏ। ਤਕੜੇ ਹੋਈਏ ਆਪਾਂ, ਇਹਨਾਂ ਦਾ ਸਾਥ ਨਾ ਸਾਥ ਦਈਏ। ਆ ਹੁਣ ਮੈਂ ਮੌਕੇ ਦੀ ਹਕੂਮਤ ਨੂੰ ਵੀ ਕਹਿਣੀ ਚਾਹੁੰਦਾ, ਆ ਪਿਛਲੇ ਦਿਨੀ ਭਗਵਾਨਪੁਰ ਭੁਲੱਥ ਹਲਕੇ ਦਾ ਇੱਕ ਪਿੰਡ ਸੀ, ਇੱਕ ਨੌਜਵਾਨ ਨੇ ਕਿੱਦਾਂ ਅੰਗ ਖਿਲਾਰੇ, ਉਹ ਬਰਗਾੜੀ ਕਾਂਡ ਚੇਤੇ ਕਰਾਇਆ। ਹੈ ਕਿਸੇ ਦੇ ਕੰਨ ਤੇ ਜੂੰ ਸਰਕੀ? ਹੈ ਮੁੱਖ ਮੰਤਰੀ ਕੋਈ ਬੋਲਿਆ? ਕੋਈ ਮੰਤਰੀ ਮੌਕੇ ਤੇ ਗਿਆ? ਕੋਈ ਨਹੀਂ ਗਿਆ। ਆਪਾਂ ਵੀ ਬੌਨੇ ਹੋ ਗਏ, ਹੁਣ ਸਾਨੂੰ ਸ਼ਾਇਦ ਇਹ ਬਰਗਾੜੀ ਨਾਲੋਂ ਜ਼ਿਆਦਾ ਘੱਟ ਲੱਗਦਾ। ਕਿਉਂ ਹੁਣ ਬੇਅਦਬੀ ਨਹੀਂ ਹੋਈ? ਕਿਵੇਂ ਅੰਗ ਪਾੜੇ ਗਏ ਉੱਥੇ? ਮੁੱਖ ਮੰਤਰੀ ਸਾਹਿਬ, ਹੁਣ ਨਹੀਂ ਤੁਹਾਨੂੰ ਬਰਗਾੜੀ ਚੇਤੇ ਆਉਂਦਾ? ਇਹ ਆਪਾਂ ਨੂੰ ਗੱਲਾਂ ਸਵਾਲ ਪੈਦਾ ਕਰਦੀਆਂ। ਆ ਸੁਖਰਾਜ ਸਿੰਘ ਬਰਗਾੜੀ ਜਿਹੜਾ ਵੀਰ ਸਾਡਾ ਉੱਥੇ ਮੋਰਚੇ ਤੇ ਬੈਠਾ ਸੀ, ਜਿਹਦੇ ਪਿਤਾ ਸ਼ਹੀਦ ਹੋ ਗਏ ਸੀ ਉੱਥੇ, ਉਹ ਅੱਜ ਕਹਿੰਦਾ ਮੈਂ ਹੁਣ ਸ਼੍ਰੋਮਣੀ ਕਮੇਟੀ ਦੇ ਨਾਲ ਚੱਲੂੰਗਾ। ਕਿਸ ਕੰਮ ਲਈ? ਪਹਿਲਾਂ ਇੱਕ ਐਸਐਸਪੀ ਜਿਹੜਾ ਡੀਆਈਜੀ ਰਿਟਾਇਰ ਹੋਇਆ ਅੰਮ੍ਰਿਤਸਰ ਵਾਲਾ ਐਮਐਲਏ, ਉਹ ਕਹਿੰਦਾ ਸਾਨੂੰ ਗੁੰਮਰਾਹ ਕਰਦਾ ਰਿਹਾ, ਫਿਰ ਗੁੰਮਰਾਹ ਕਰਦਾ ਰਿਹਾ ਸਪੀਕਰ ਜਿਹੜਾ ਕੁਲਤਾਰ ਸਿੰਘ ਸੰਧਵਾਂ, ਤੇ ਅੱਜ ਉਹ ਪ੍ਰੈਸ ਕਾਨਫਰੰਸਾਂ ਕਰ ਰਿਹਾ ਕਿ ਮੈਨੂੰ ਇਨਸਾਫ ਨਹੀਂ ਮਿਲਿਆ, ਮੇਰਾ ਮੋਰਚਾ ਵੀ ਇਹਨਾਂ ਨੇ ਇੱਥੋਂ ਖਤਮ ਕੀਤਾ।
ਅੱਜ ਆਪਾਂ ਨੂੰ ਪਤਾ ਵੀ ਕਰਨਾ ਪਊ ਕਿ ਆਹ ਝੂਠਾ ਸਾਧ, ਕਈ ਕਮੈਂਟ ਪਾਉਂਦੇ ਪਏ ਜੀ ਇਹਨੂੰ ਝੂਠਾ ਸਾਧ, ਇਹਨੂੰ ਨਾਂ ਕਨਾ ਨਾ ਲਾਓ। ਇਹਨੂੰ ਕਿਹੜਾ ਨਾਂ ਕਨਾ ਨਾ ਲਈਏ, ਜਿਹਨੇ ਸਾਡੇ ਗੁਰੂ ਸਾਹਿਬ ਦਾ ਪੱਤ ਪੱਤ ਗਲੀਆਂ 'ਚ ਰੋਲਿਆ, ਬੜੀ ਵੱਡੀ ਬੇਅਦਬੀ ਕੀਤੀ। ਤੇ ਮੁੱਖ ਮੰਤਰੀ ਸਾਹਿਬ ਤਿੰਨ ਸਾਲ ਹੋ ਗਏ, ਸੈਂਕਸ਼ਨ ਕਿਉਂ ਨਹੀਂ ਦੇ ਰਹੇ? ਕਿਹੜੀ ਮਜਬੂਰੀ ਆ ਤੁਹਾਡੀ? ਕਿਹੜੀ ਤੁਹਾਡੀ ਜਾਨ ਨਿਕਲ ਚੱਲੀ ਕਿ ਦੋ ਸੌ ਪਚਾਨਵੇਂ ਏ ਦੀ ਉਹਨਾਂ ਨੂੰ ਸੈਂਕਸ਼ਨ ਦੇਣੀ ਸੀ ਕੇਸ ਚਲਾਉਣ ਲਈ, ਬਾਕੀਆਂ ਨੂੰ ਦੇ ਦਿੱਤੀ? ਤੇ ਅੱਜ ਇਹ ਮੈਂ ਸਟੇਜ ਤੋਂ ਸਵਾਲ ਪੁੱਛਣਾ ਆ, ਸੱਚ ਦੀਆਂ ਗੱਲਾਂ ਜਿਹੜੀਆਂ ਇੱਥੇ ਹੋ ਰਹੀਆਂ, ਕਿ ਮੁੱਖ ਮੰਤਰੀ ਸਾਹਿਬ ਅੱਜ ਤਿੰਨ ਸਾਲ ਦੇ ਭੁੱਲ ਗਏ ਬਰਗਾੜੀ ਕਾਂਡ? ਤਾਤਾ ਕਹਿੰਦੇ ਸੀ ਅਸੀਂ ਉਹਨਾਂ ਨੂੰ ਸੱਤਾਂ ਦਿਨਾਂ 'ਚ, ਮਹੀਨੇ 'ਚ ਸਜ਼ਾ ਦੇਵਾਂਗੇ। ਅੱਜ ਲੋਕ ਤੁਹਾਡੇ ਤੇ ਸਵਾਲ ਕਰ ਰਹੇ ਆ। ਮੈਂ ਇੱਕ ਹੋਰ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆ ਸਾਡੇ ਤਾਂ ਅੰਦਰ ਬੈਠੇ ਆ ਜਿਹੜੀ ਸਜ਼ਾ ਦੁੱਗਣੀ ਪੂਰੀ ਕਰ ਚੁੱਕੇ ਆ। ਆ ਪ੍ਰਦੀਪ ਕਲੇਰ ਪਿਛਲੇ ਦਿਨੀ ਪੈਦਾ ਕੀਤਾ, ਕਦੇ ਨਹੀਂ ਹੋਇਆ ਇਦਾਂ। ਤੁਸੀਂ ਲੋਕ ਮੇਰੇ ਤੋਂ ਵੱਧ ਕਚਹਿਰੀਆਂ 'ਚ ਜਾਣਦੇ, ਮੈਂ ਵਕੀਲ ਕਰਕੇ ਜਾਣਦਾ। ਇੱਕ ਥਾਣੇ ਦੇ ਵਿੱਚ ਤਿੰਨ ਕੇਸ ਦਰਜ ਹੋਣ, ਇੱਕ ਥਾਣੇ ਦੇ ਵਿੱਚ ਤਿੰਨਾਂ ਕੇਸਾਂ 'ਚ ਬੰਦਾ ਪੀਓ ਹੋਵੇ, ਤੇ ਕਿਹੜੀ ਮਜਬੂਰੀ ਸੀ ਇੱਕ ਕੇਸ 'ਚ ਗ੍ਰਿਫਤਾਰੀ ਪਾ ਕੇ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਹੀਂ ਪਾਈ ਤੇ ਜ਼ਮਾਨਤ ਵੀ ਕਰਵਾ ਦਿੱਤੀ? ਜਿਹੜਾ ਅਪਰੂਵਰ ਬਣਦਾ, ਵਾਅਦੇ ਮਾਫ ਗਵਾਹ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ ਉਹਦੀ ਅੰਟਲ ਐਂਡ ਅਨਲੈਸ ਜਿੰਨਾ ਚਿਰ ਉਹਦੀ ਗਵਾਹੀ ਨਹੀਂ ਹੁੰਦੀ, ਪਰ ਉਹਦੀ ਵੀ ਗਵਾਹੀ ਕਰਵਾਤੀ। ਤੇ ਇਹ ਮੈਂ ਕਹਿਣ ਤੋਂ ਭਾਵ ਅੱਜ ਰਿਹਾ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਝੂਠ ਬੋਲ ਕੇ ਸਰਦਾਰ Sukhbir Singh Badal ਤੇ ਚਿੱਕੜ ਸੁੱਟਣਾ ਸੀ। ਉਹ ਇੱਕ ਬੰਬ ਜਿਹਾ ਚੱਲਣਾ ਸ਼ੁਰੂ ਕੀਤਾ ਸੀ। ਅਸੀਂ ਛੋਟੇ ਹੁੰਦੇ ਸੀ, ਉਹ ਪਲੀਤੇ ਨੂੰ ਅੱਗ ਲੱਗਦੀ ਸੀ, ਠਾਹ ਨਹੀਂ ਸੀ ਹੁੰਦੀ, ਸਿਰਫ ਐਵੇਂ ਛੋਦਣੀ ਹੋ ਜਾਂਦੀ ਸੀ। ਓਏ ਆਪਾਂ ਇਸ ਧਰਤੀ ਤੇ ਬੈਠੇ, ਗੁਰੂ ਸਾਹਿਬ ਦੀ ਧਰਤੀ ਦੇ ਉੱਤੇ, ਮਾਝੇ ਦੇ ਤੁਸੀਂ ਲੋਕ ਆ, ਤੁਸੀਂ ਚੱਕਣ ਚੱਕੋ, ਅਸੀਂ ਤੁਹਾਡੇ ਨਾਲ ਆ। ਬਾਦਲ ਸਾਹਿਬ, ਹੁਣ ਆਪਾਂ Shiromani Akali Dal ਦਾ ਪੁਰਾਣਾ ਇਤਿਹਾਸ, ਉਹ ਕਿਹੜਾ ਇਤਿਹਾਸ ਸੀ? ਸਰਕਾਰਾਂ ਦੇ ਸੁਪਨੇ ਛੱਡੀਏ, ਕੇਵਲ ਦਾ ਕੇਵਲ ਪੰਥ ਦੀ ਤਰਜਮਾਨੀ ਤੁਸੀਂ ਪਹਿਲਾਂ ਇੰਟਰਵਿਊ 'ਚ ਵੀ ਕੀਤੀ ਸੀ, ਉਹ ਇੰਟਰਵਿਊਆਂ ਵੀ ਦੁਬਾਰਾ ਪਾਓ ਜਿਹਦੇ ਵਿੱਚ ਤੁਸੀਂ ਕਿਹਾ ਸੀ ਹੁਣ ਰਾਜ ਸੱਤਾ ਦੀ ਕੋਈ ਲੋੜ ਨਹੀਂ, ਹੁਣ ਕੇਵਲ ਦਾ ਕੇਵਲ ਜੇ ਪ੍ਰਾਪਤੀ ਹੋਊਗੀ ਤਾਂ ਉਹ ਪੰਥ ਪ੍ਰਗਟ ਕੀਤਾ ਜਾਊਗਾ। ਜਿਹੜੇ ਪੰਥਕ ਪਰਵਾਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਜਿਹੜੇ ਅੱਜ ਜੇਲ੍ਹਾਂ ਵਿੱਚ ਬੈਠੇ ਆ, ਜਿਹੜੇ ਅੱਜ ਪਿੰਡਾਂ ਦੇ ਵਿੱਚ ਬੈਠੇ ਆ, ਉਹਨਾਂ ਸਾਰਿਆਂ ਦੇ ਹਮਦਰਦ ਬਣ ਕੇ ਆਪਾਂ ਇਕੱਤਰ ਹੋਈਏ। ਅੰਤ ਦੇ ਵਿੱਚ ਮੈਂ ਇੱਕ ਬੇਨਤੀ ਮਜੀਠੀਆ ਸਾਹਿਬ ਤੁਹਾਨੂੰ ਵੀ ਕਰਨੀ ਚਾਹੁੰਦਾ, ਸ਼ਾਇਦ ਮੇਰੀ ਬੇਨਤੀ ਕੌੜੀ ਲੱਗ ਜਾਏ, ਗੁੱਸਾ ਨਾ ਕਰਿਓ। ਮਾਲ ਗੱਡੀ ਚੱਲਦੀ, ਉਹਦੇ ਮੋਹਰੇ ਇੰਜਣ ਹੁੰਦਾ, ਉਹ ਇੰਜਣ ਤੋਂ ਬਾਅਦ ਦੇਖਦੇ ਡੱਬਿਆਂ ਤੋਂ ਬਾਅਦ ਇੱਕ ਡਾਕ ਹੁੰਦੀ ਜਿਹਦੇ ਵਿੱਚ ਗਾਰਡ ਹੁੰਦਾ, ਤੇ ਉਹ ਗਾਰਡ ਕਈ ਵਾਰੀ ਨਾ ਹੋਵੇ ਤੇ ਗੱਡੀ ਫਿਰ ਉਹ ਰਫ਼ਤਾਰ ਨਹੀਂ ਫੜਦੀ। ਤੁਸੀਂ ਇਸ ਗੱਡੀ ਦੇ ਗਾਰਡ ਆ, ਅਖੀਰਲੇ ਵੇਲੇ ਜਿਹਨੂੰ ਆਪਾਂ ਡਾਕ ਕਹਿੰਦੇ ਆ, ਤੁਸੀਂ ਖੁੱਲ੍ਹ ਕੇ ਅੱਜ ਵੀ ਵਿਚਾਰ ਰੱਖੇ ਤੇ ਮੈਨੂੰ ਪਤਾ ਤੁਹਾਡੀਆਂ ਕੁਝ ਮਜਬੂਰੀਆਂ ਵੀ ਆ, ਘਰੇਲੂ ਮਜਬੂਰੀਆਂ ਵੀ ਆ ਤੁਹਾਡੀਆਂ, ਕਹਿ ਲਈਦਾ ਸੁਖਾਲਾ। ਤੁਸੀਂ ਹੁਣ ਗਾਰਡ ਬਣ ਕੇ ਹਰੇਕ ਥਾਂ ਨਾਲ ਅਕਾਲੀ ਦਲ ਦੇ ਚੱਲਿਆ ਕਰੋ। ਲੋਕ ਇਹ ਮਹਿਸੂਸ ਕਰਦੇ ਕਈ ਵਾਰੀ ਭਈ ਇਹ ਭਾਈ ਕੀ ਗੱਲ ਸ਼ਾਇਦ ਚੁੱਪ ਬੈਠੇ। ਚੁੱਪ ਨਹੀਂ ਤੁਸੀਂ ਬੈਠੇ, ਮੈਨੂੰ ਪਤਾ ਤੁਸੀਂ ਬਾਦਲੀਲ ਅੱਜ ਵੀ ਲੋਕਾਂ ਨਾਲ ਸਾਂਝ ਪਾਈ ਆ, ਪਰ ਸੁਨੇਹਾ ਉਹਦਾ ਜਿਹੜਾ ਆ ਉਹ ਹੋਰ ਚੰਗਾ ਜਾਊਗਾ ਜੇ ਆਪਾਂ ਮਾਝੇ ਦੇ ਜਰਨੈਲ ਆ ਤੇ ਆਪਾਂ ਸੱਚ ਦੀ ਗੱਲ ਕਰਨ ਵਾਲੇ ਆ ਤੇ ਇਕੱਤਰ ਹੋਈਏ। ਸਮੁੱਚੇ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ, ਸੱਚ ਦੇ ਨਾਲ ਖੜੇ ਹੋਈਏ। ਸੱਚ ਜਿਹੜਾ ਆ ਉਹ ਅਕਾਲੀ ਦਲ, ਸੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੋਹਾਂ ਜਥੇਬੰਦੀਆਂ ਨੂੰ ਢਾਉਣ ਨੂੰ ਅੱਜ ਬੜਾ ਯਤਨ ਕੀਤਾ ਜਾ ਰਿਹਾ। ਮੈਂ ਤਾਂ ਕਹਿੰਦਾ ਬੜਾ ਸੁਖਾਲਾ ਪੰਥ ਦਾ ਵੀ ਤਰੀਕਾ, ਜੇ ਤਾਂ Shiromani Akali Dal ਨਾਲ ਖੜੇ ਆ ਤੇ ਗੱਦਾਰ, ਤੇ ਜੇ ਲਾਈਨ ਟੱਪ ਜਾਓ ਤੇ ਫੇਰ ਕਹਿੰਦੇ ਜੀ ਇਹ ਸ਼ਹੀਦ। ਉਹ ਕਿਹੜੀ ਸ਼ਹੀਦੀ, ਕਿਹੜਾ ਫਾਰਮੂਲਾ ਤੁਹਾਡਾ? ਪੰਥ ਦੇ ਨਾਲ ਰਹਿ ਕੇ ਸਾਰਾ ਕੁਝ ਨਿੱਘ ਵੀ ਮਾਣ ਲਿਆ, ਨਿੱਘ ਮਾਣ ਕੇ ਤੇ ਅੱਜ ਵੱਖਰੇ ਹੋ ਗਏ, ਆਪਾਂ ਸ਼ਹੀਦਾਂ ਦੀ ਗਿਣਤੀ ਚ ਆਉਂਦੇ ਆ। ਲੋਕ ਸਭ ਜਾਣਦੇ ਆ, ਕੱਲੇ ਕੱਲੇ ਕਰੈਕਟਰ ਦਾ ਮੁਲਾਂਕਣ ਹੋ ਰਿਹਾ। ਸਰਦਾਰ Sukhbir Singh Badal ਉਸ ਪਰਿਵਾਰ ਤੋਂ ਆ ਜਿੱਥੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲੰਬਾ ਅਰਸਾ ਇਸ ਪੰਥ ਦੀ ਸੱਤਰ ਸਾਲ, ਇੱਕ ਸੌ ਚਾਰ ਸਾਲ ਦੇ ਵਿੱਚ ਸੱਤਰ ਸਾਲ ਉਹਨਾਂ ਨੇ ਇਸ ਪੰਥ ਦੇ ਨਾਲ ਅਗਵਾਈ ਨਹੀਂ ਕੱਲੀ ਕੀਤੀ, ਪੰਥ ਦੇ ਨਾਲ ਮੋਢੇ ਨਾਲ ਮੋਢਾ ਡਾ ਕੇ ਕਾਰਜ ਕੀਤਾ। ਸੋ ਅੱਜ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਇਹ ਸਾਰੀਆਂ ਫੇਲ ਹੋ ਜਾਣੀਆਂ ਜੇ ਆਪਾਂ ਸੱਚ ਦੇ ਨਾਲ ਖੜੇ ਹੋਈਏ। ਸੋ ਮੈਂ ਅੰਤ ਦੇ ਵਿੱਚ ਜਿੱਥੇ ਸਤਿਗੁਰਾਂ ਦੀ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੁੰਨਾ, ਤੁਹਾਨੂੰ ਵੀ ਬੇਨਤੀ ਕਰਦਾ ਤੇ ਮੈਂ ਹੁਣ ਤੁਹਾਡਾ ਜੋਸ਼ ਵੀ ਦੇਖਣਾ, ਉਹ ਜੋਸ਼ ਕਿਹੜਾ ਜਿਹੜਾ ਸੱਚ ਨੂੰ ਸਮਰਪਿਤ ਆ, ਵੀ ਜਿਹੜੇ ਅੱਜ ਹਾਜ਼ਰ ਆ ਉਹ ਵੀ ਹਾਜ਼ਰ, ਜਿਹੜੇ ਨਹੀਂ ਵੀ ਹਾਜ਼ਰ ਮੀਡੀਆ 'ਚ ਹਾਜ਼ਰ ਉਹ ਵੀ ਹਾਜ਼ਰ, ਕਿ ਆਪਾਂ ਪੰਥ ਨੂੰ ਤਕੜਾ ਕਰਨਾ। ਸਰਕਾਰਾਂ ਫੇਰ ਆ ਜਾਣਗੀਆਂ, ਫੇਰ ਚਲੇ ਜਾਣਗੀਆਂ। ਮੈਂ ਜੈਕਾਰਾ ਗਜਾਊਂਗਾ ਉੱਚੀ ਆਵਾਜ਼ ਦੇ ਵਿੱਚ ਆ ਜਿਹੜੀਆਂ ਬਾਹਰ ਕਾਨਫਰੰਸਾਂ ਕਰ ਰਹੇ ਆ, ਜਿਹੜੇ ਝੂਠ ਦੀਆਂ ਦੁਕਾਨਦਾਰੀਆਂ ਸਜਾ ਰਹੇ ਆ, ਉਹਨਾਂ ਦੇ ਕੰਨਾਂ ਤੱਕ ਵੀ ਸੱਚ ਦੀ ਬੁਲੰਦ ਹੋਵੇ ਆਵਾਜ਼। ਇਹ ਠੀਕ ਆ, ਬਹੁਤ ਵੱਡੇ ਜਾਮ ਹੀ ਨਹੀਂ ਲਾਏ, ਸਾਰੀਆਂ ਬੱਸਾਂ, ਟਰਾਲੀਆਂ, ਗੱਡੀਆਂ ਉਹ ਆ ਜਾਣ ਬੁੱਝ ਕੇ ਰੋਕੀਆਂ ਗਈਆਂ। ਸੋ ਮੈਂ ਅੰਤ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਆ ਸਰਦਾਰ ਬਲਜੀਤ ਸਿੰਘ ਜਲਾਲ ਉਸ਼ਮਾ ਮੇਰਾ ਵੀ ਟੂ ਇਨ ਵਨ ਆ, ਸ਼੍ਰੋਮਣੀ ਕਮੇਟੀ ਦਾ ਵੀ ਕਾਰ ਚਲਾਉਂਦਾ ਤੇ ਨਾਲ ਹਲਕਾ ਇੰਚਾਰਜ ਵੀ ਆ। ਬਾਕੀ ਸਾਰੇ ਹੀ ਤੁਸੀਂ ਸਤਿਕਾਰਯੋਗ ਆ, ਨਾਂ ਲੈਣ ਲੱਗੂਗਾ ਲੰਮਾ ਸਮਾਂ ਲੱਗੂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।